ਸਤਿ ਸ਼੍ਰੀ ਅਕਾਲ ਜੀ, Ghar di cook channel ਤੇ ਤੁਹਾਡਾ ਸਵਾਗਤ। ਅੱਜ ਬਣਾਵਾਂਗੇ ਆਲੂ ਗੋਭੀ ਦੀ ਸਬਜ਼ੀ। ਸਭ ਤੋਂ ਪਹਿਲਾਂ ਤੇਲ ਗਰਮ ਹੋ ਚੁੱਕਿਆ, ਇੱਕ ਚਮਚ ਜੀਰਾ ਪਾਇਆ। ਉਸ ਤੋਂ ਬਾਅਦ ਗੋਭੀ ਨੂੰ ਫਰਾਈ ਕਰਾਂਗੇ ਦੋ ਤੋਂ ਤਿੰਨ ਮਿੰਟ ਤੱਕ। ਗੋਭੀ ਨੂੰ ਬਰੀਕ ਸਾਈਜ਼ 'ਚ ਕੱਟ ਲਿਆ ਸੀ, ਦੋ ਤੋਂ ਤਿੰਨ ਮਿੰਟ ਤੱਕ ਫਰਾਈ ਕਰਾਂਗੇ। ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਆਲੂ। ਗੋਭੀ ਪੱਕਣੀ ਸ਼ੁਰੂ ਹੋ ਗਈ। ਹੁਣ ਇਸ ਵਿੱਚ ਪਾਵਾਂਗੇ ਪਿਆਜ਼, ਲਸਣ, ਟਮਾਟਰ। ਪਿਆਜ਼, ਲਸਣ, ਟਮਾਟਰ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ। ਜਦ ਪਿਆਜ਼, ਲਸਣ ਬਰਾਊਨ ਹੋਣੇ ਸ਼ੁਰੂ ਹੋ ਗਏ, ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਮਸਾਲੇ। ਪਿਆਜ਼, ਲਸਣ ਬਰਾਊਨ ਹੋਣੇ ਸ਼ੁਰੂ ਹੋ ਗਏ। ਹੁਣ ਇਸ ਵਿੱਚ ਫਰਾਈ ਕਰਾਂਗੇ ਆਲੂ। ਆਲੂਆਂ ਨੂੰ ਵੀ ਇਸ ਤਰ੍ਹਾਂ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਆਲੂਆਂ ਨੂੰ ਬਰੀਕ ਸਾਈਜ਼ 'ਚ ਕੱਟਿਆ ਸੀ ਤਾਂ ਕਿ ਜਲਦੀ ਫਰਾਈ ਹੋ ਜਾਣ। ਆਲੂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਤੇਲ ਵਿੱਚ। ਉਸ ਤੋਂ ਬਾਅਦ ਇਸ ਵਿੱਚ ਪਾਵਾਂਗੇ ਮਸਾਲੇ, ਇੱਕ ਚਮਚ ਨਮਕ, ਇੱਕ ਚਮਚ ਲਾਲ ਮਿਰਚ, ਸਬਜ਼ੀ ਦੇ ਅਨੁਸਾਰ ਮਸਾਲੇ ਨੂੰ ਪਾਵਾਂਗੇ, ਹਲਦੀ, ਇੱਕ ਚਮਚ ਗਰਮ ਮਸਾਲਾ। ਮਸਾਲਿਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ। ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ ਮਸਾਲਿਆਂ ਨੂੰ। ਜਦ ਮਸਾਲੇ ਤੇਲ ਛੱਡਣਾ ਸ਼ੁਰੂ ਕਰ ਦੇਣਗੇ, ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਗੋਭੀ। ਮਸਾਲੇ ਪੱਕਣੇ ਸ਼ੁਰੂ ਹੋ ਗਏ, ਬਰਾਊਨ ਕਲਰ ਹੋਣਾ ਸ਼ੁਰੂ ਹੋ ਗਿਆ ਮਸਾਲਿਆਂ ਦਾ। ਆਲੂ ਵੀ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਨੇ। ਹੁਣ ਇਸ ਵਿੱਚ ਐਡ ਕਰਾਂਗੇ ਟਮਾਟਰ। ਦੋ ਤੋਂ ਤਿੰਨ ਮਿੰਟ ਤੱਕ ਟਮਾਟਰ ਨੂੰ ਪਕਾਵਾਂਗੇ। ਹੁਣ ਇਸ ਵਿੱਚ ਐਡ ਕਰਾਂਗੇ ਗੋਭੀ ਦੇ ਫੁੱਲ ਬਰੀਕ ਸਾਈਜ਼ ਕੱਟੇ ਹੋਏ। ਇਸ ਨੂੰ ਬਾਅਦ ਵਿੱਚ ਐਡ ਕਰਾਂਗੇ ਕਿਉਂਕਿ ਜਲਦੀ ਪੱਕ ਜਾਂਦੇ ਨੇ। ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ। ਗੋਭੀ ਵਿੱਚ ਪਾਣੀ ਬਿਲਕੁਲ ਨਹੀਂ ਪਾਉਣਾ। ਇਸ ਤਰ੍ਹਾਂ ਪਕਾਵਾਂਗੇ ਤਾਂ ਟੇਸਟ ਬਹੁਤ ਵਧੀਆ ਬਣਦਾ। ਪੰਜ ਸੱਤ ਮਿੰਟ ਤੱਕ ਢੱਕਣ ਨਾਲ ਢੱਕ ਕੇ ਰੱਖ ਦਾਂਗੇ। ਗੋਭੀ ਚੰਗੀ ਤਰ੍ਹਾਂ ਪੱਕਣੀ ਸ਼ੁਰੂ ਹੋ ਗਈ।
ਹੁਣ ਗੋਭੀ ਨੂੰ ਚੈੱਕ ਕਰਾਂਗੇ, ਉਸ ਤੋਂ ਬਾਅਦ ਇਸ ਵਿੱਚ ਐਡ ਕਰਾਂਗੇ ਹਰਾ ਧਨੀਆ। ਇਸ ਨਾਲ ਸਬਜ਼ੀ ਦਾ ਫਲੇਵਰ ਬਹੁਤ ਵਧੀਆ ਆਵੇਗਾ। ਗੋਭੀ ਚੰਗੀ ਤਰ੍ਹਾਂ ਨਰਮ ਹੋ ਚੁੱਕੀ ਹੈ, ਮਸਾਲੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਗਈ। ਇਸ ਤਰ੍ਹਾਂ ਦੋ ਤੋਂ ਤਿੰਨ ਮਿੰਟ ਤੱਕ ਖੁੱਲ੍ਹੇ 'ਚ ਪਕਾਵਾਂਗੇ। ਹੁਣ ਸਬਜ਼ੀ ਨੂੰ ਚੈੱਕ ਕਰਦੇ ਹਾਂ। ਗੋਭੀ ਦੀ ਸਬਜ਼ੀ ਬਣ ਕੇ ਤਿਆਰ ਆ। ਹੁਣ ਇਸ ਵਿੱਚ ਐਡ ਕਰਾਂਗੇ ਹਰਾ ਧਨੀਆ ਬਰੀਕ ਸਾਈਜ਼ 'ਚ ਕੱਟਿਆ ਹੋਇਆ। ਧਨੀਆ ਪਾਉਣ ਤੋਂ ਬਾਅਦ ਇੱਕ ਤੋਂ ਦੋ ਮਿੰਟ ਤੱਕ ਪਕਾਵਾਂਗੇ ਤਾਂ ਕਿ ਧਨੀਆ ਚੰਗੀ ਤਰ੍ਹਾਂ ਮਿਕਸ ਹੋ ਜਾਏ ਸਬਜ਼ੀ ਵਿੱਚ। ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ। ਹੁਣ ਇਸ ਨੂੰ ਇੱਕ ਪਲੇਟ 'ਚ ਸਰਵ ਕਰਾਂਗੇ। ਆਲੂ ਗੋਭੀ ਦੀ ਸਬਜ਼ੀ ਬਣ ਕੇ ਤਿਆਰ ਹੈ, ਬਹੁਤ ਹੀ ਆਸਾਨ ਤਰੀਕੇ ਨਾਲ। ਜੇਕਰ ਰੈਸਪੀ ਵਧੀਆ ਲੱਗੀ, ਚੈਨਲ ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰਿਓ।